ਸ਼੍ਰੋਮਣੀ ਅਕਾਲੀ ਦਲ ਆਗੂ ਅਮਰੀਕ ਸਿੰਘ ਰੋਮਾਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਫਾਜ਼ਿਲਕਾ ਚੋਣ ਇੰਚਾਰਜ ਹੈਰੀ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਯੁਵਾ ਟੀਮ ਨੇ ਅੱਜ ਵਾਰਡ ਨੰਬਰ 18 ਅਤੇ ਵਾਰਡ ਨੰਬਰ 19 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਫਿਰੋਜ਼ਪੁਰ ਉਮੀਦਵਾਰ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀਆਂ ਲੋਕ ਪੱਖੀ ਨੀਤੀਆਂ ਤੋਂ ਜਾਣੂ ਕਰਾਇਆ ਅਤੇ ਲੋਕਾਂ ਅੱਗੇ ਅਪੀਲ ਕੀਤੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ, ਤਾਂ ਜੋ ਪੰਜਾਬ ਦਾ ਪੂਰਨ ਰੂਪ ਵਿੱਚ ਵਿਕਾਸ ਕੀਤਾ ਜਾ ਸਕੇ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਯੁਵਾ ਆਗੂ ਅਤੇ ਯੁਵਾ ਵਰਕਰ ਮੌਜੂਦ ਰਹੇ।
ਬੋਬੀ ਮਾਨ ਜਿੰਦਾਬਾਦ! ਬੋਬੀ ਮਾਨ ਜਿੰਦਾਬਾਦ! ਚੋਣ ਨਿਸ਼ਾਨ ਤੱਕੜੀ! ਚੋਣ ਨਿਸ਼ਾਨ ਤੱਕੜੀ! ਬੋਬੀ ਮਾਨ ਜਿੰਦਾਬਾਦ! ਬੋਬੀ ਮਾਨ ਜਿੰਦਾਬਾਦ! ਚੋਣ ਨਿਸ਼ਾਨ ਤੱਕੜੀ! ਚੋਣ ਨਿਸ਼ਾਨ ਤੱਕੜੀ!
ਅੱਜ ਵਾਰਡ ਨੰਬਰ 18 ਤੇ 19 ਦੇ ਵਿੱਚ ਸਰਦਾਰ ਨਰਦੇਵ ਸਿੰਘ ਜੀ ਬੋਬੀ ਮਾਨ ਦੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰਨ ਲਈ ਅਸੀਂ ਡੋਰ ਟੂ ਡੋਰ ਲੋਕਾਂ ਦੇ ਵਿੱਚ ਜਾ ਕੇ ਮਿਲ ਰਹੇ ਹਾਂ ਅਤੇ ਲੋਕ ਸਾਡਾ ਸਾਥ ਵੀ ਦੇ ਰਹੇ ਨੇ ਪੂਰਾ, ਸਾਡੀ ਗੱਲ ਵੀ ਸੁਣ ਰਹੇ ਨੇ, ਕਿਉਂਕਿ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਸਨ, ਉਹ ਹੁਣ ਦੀਆਂ ਸਰਕਾਰਾਂ ਨੇ ਸਾਰਾ ਕੁਝ ਬੰਦ ਕਰ ਦਿੱਤਾ। ਜਿੰਨੀਆਂ ਸਕੀਮਾਂ ਸੀ, ਉਹ ਸਾਰੀਆਂ ਬੰਦ ਹੋ ਚੁੱਕੀਆਂ ਨੇ। ਸੋ ਲੋਕ ਜਿਹੜੇ ਗਰੀਬ ਲੋਕਾਂ ਨੂੰ ਕੀ ਚਾਹੀਦਾ ਹੁੰਦਾ ਹੈ? ਉਹਨਾਂ ਦੇ ਕਾਰਡ ਕੱਟ ਦਿੱਤੇ ਗਏ। ਜਿਹੜੀ 30 ਕਿਲੋ ਕਣਕ ਆਉਂਦੀ ਸੀ, ਉਹਦੀ ਜਗ੍ਹਾ 10 ਕਿਲੋ ਮਿਲ ਰਹੀ ਹੈ ਜੀ। ਸੋ ਲੋਕ ਬਹੁਤ ਦੁਖੀ ਨੇ, ਜਿਹੜੇ ਗਰੀਬ ਲੋਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ। ਸੋ ਇਸ ਕਰਕੇ ਅਸੀਂ ਤਾਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਵੀ ਜੇ ਆਪਾਂ ਫਿਰ ਇਹ ਸਹੂਲਤਾਂ, ਸੁੱਖ ਸਹੂਲਤਾਂ ਲੈਣੀ ਤਾਂ ਆਪਾਂ ਅਕਾਲੀ ਦਲ ਨੂੰ ਫਿਰ ਅੱਗੇ ਲਈ ਜੀ। ਧੰਨਵਾਦ ਜੀ।
ਅੱਜ ਅਸੀਂ 18 ਤੇ 19 ਨੰਬਰ ਵਾਰਡ 'ਚ ਆਪਦਾ ਅਕਾਲੀ ਦਲ ਦਾ ਚੋਣ ਪ੍ਰਚਾਰ ਕਰ ਰਹੇ ਹਾਂ ਤੇ ਲੋਕਾਂ ਦਾ ਇੰਨਾ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ, ਕਿਉਂਕਿ 2 ਸਾਲ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕ ਅੱਕ ਚੁੱਕੇ ਨੇ। ਇਹਨਾਂ ਦੇ ਸਾਰੇ ਝੂਠੇ ਵਾਅਦਿਆਂ ਤੋਂ ਹੁਣ ਪਰਦੇ ਉੱਠ ਚੁੱਕੇ ਨੇ। ਇਹਨਾਂ ਦੇ ਵੱਡੇ ਵੱਡੇ ਲੀਡਰ ਭ੍ਰਸ਼ਟਾਚਾਰ ਦੇ ਅੰਦਰ ਸਾਰੇ ਜੇਲ੍ਹਾਂ 'ਚ ਪਏ ਨੇ ਤੇ ਜੋ ਕੁਝ ਬਾਦਲ ਸਾਹਿਬ ਕਰ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਜੋ ਕਰ ਸਕਦੀ ਹੈ, ਜਨਤਾ ਵਾਸਤੇ ਕੋਈ ਨਹੀਂ ਕਰ ਸਕਦਾ। ਇੱਕੋ ਇੱਕ ਪਾਰਟੀ ਹੈ ਜਿਹੜੀ ਸਿਰਫ ਪੰਜਾਬ ਔਰ ਪੰਜਾਬ ਦੇ ਹੀ ਹੱਕਾਂ ਦੇ ਬਾਰੇ ਸੋਚਦੀ ਹੈ ਤੇ ਪੰਜਾਬ ਦੀ ਜਨਤਾ ਬਾਰੇ ਸੋਚਦੀ ਹੈ। ਇਸ ਕਰਕੇ ਅਸੀਂ ਸਾਰੀ ਜਨਤਾ ਨੂੰ ਅਪੀਲ ਕਰਨੇ ਆ ਵੀ ਪੰਜਾਬ ਦੀ ਇੱਕੋ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਨੇ ਬਹੁਤ ਲੰਬੇ ਸਮੇਂ ਤੋਂ ਪੰਜਾਬ 'ਚ ਰਾਜ ਕੀਤਾ ਹੈ ਤੇ ਲੋਕਾਂ ਦੇ ਹਰ ਵਰਗ, ਹਰ ਗਰੀਬ ਦੇ ਲੋਕਾਂ ਨੂੰ ਨਾਲ ਰਹਿ ਕੇ ਚੱਲੇ ਨੇ। ਇਸ ਕਰਕੇ ਅਸੀਂ ਸਾਰੇ ਸਾਡੀ ਜਾਤ ਪਾਤ ਤੋਂ ਉੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਨੂੰ ਜਿਤਾ ਕੇ ਭੇਜੀਏ, ਤਾਂ ਕਿ ਸਾਡੇ ਸਾਰੇ ਹਲਕੇ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਉਠਾ ਸਕਣ ਤੇ ਸਾਡੇ ਪੰਜਾਬ ਲਈ ਬਹੁਤ ਹੀ ਸੁਨਹਿਰਾ ਭਵਿੱਖ ਹੈ ਤੈਅ ਕਰ ਸਕਣ।